ਜੀ ਹਾਂ ਓਕੇ ਸਰ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਰਜੇਸ਼ ਖੰਨਾ ਉਪ ਜ਼ਿਲ੍ਹਾ ਸਿੱਖਿਆ ਅਫਸਰ ਸਕੈਂਡਰੀ ਸੋ ਅੱਜ ਸਾਡੇ ਵਿੱਚ ਸ਼੍ਰੀ ਗੁਲਸ਼ਨ ਟਿੰਗਰਾ ਜੀ ਗੁਲਸ਼ਨ ਰੇਡੀਓ ਤੋਂ ਯੂਕੇ ਤੋਂ ਆਏ ਨੇ ਸੋ ਬੀਂਗ ਪੰਜਾਬੀ ਨੇ ਉਹਨਾਂ ਨੇ ਦੇਖਿਆ ਕਿ ਜਦੋਂ ਪੰਜਾਬ ਦੇ ਵਿੱਚ ਐਡੀ ਵੱਡੀ ਤ੍ਰਾਸਦੀ ਆਈ ਹੈ ਅਜਨਾਲਾ ਬੈਲਟ ਦੇ ਜਿਸ ਤਰ੍ਹਾਂ ਪਿਛਲੇ ਦਿਨੀ ਸਾਡੇ ਹੜ੍ਹ ਆਏ ਆ ਔਰ ਬਹੁਤ ਜ਼ਿਆਦਾ ਪ੍ਰਭਾਵ ਪਿਆ ਲੋਕਾਂ ਦਾ ਬੜਾ ਨੁਕਸਾਨ ਹੋਇਆ ਸੋ ਪੰਜਾਬ ਦੇ ਹੋਣ ਦੇ ਨਾਤੇ ਉਹਨਾਂ ਕੋ ਰਹਿਣ ਨਹੀਂ ਗਿਆ ਔਰ ਇਮੀਡੀਏਟਲੀ ਉਹ ਇਹ ਸੁਣ ਕੇ ਪੰਜਾਬ ਵਾਲੋਂ ਨਠੇ ਇਸ ਤੋਂ ਪਹਿਲਾਂ ਉਹਨਾਂ ਦੇ ਮੈਡਮ ਆਏ ਪੰਜਾਬ ਦੇ ਵਿੱਚ ਅੱਜ ਉਹ ਆਪਣੇ ਪਰਿਵਾਰ ਦੇ ਨਾਲ ਆਪਣੇ ਦੋ ਬੇਟੀਆਂ ਦੇ ਨਾਲ ਪੰਜਾਬ ਵਿੱਚ ਆਏ ਅੰਮ੍ਰਿਤਸਰ ਵਿੱਚ ਆ ਕੇ ਉਹਨਾਂ ਨੇ ਸਾਡੇ ਕੋਲੋਂ ਪੁੱਛਿਆ ਕਿ ਕਿਹੜੇ ਕਿਹੜੇ ਇਲਾਕੇ ਜਿਹੜੇ ਜ਼ਿਆਦਾ ਪ੍ਰਭਾਵਿਤ ਨੇ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਸਾਡੇ ਅਜਨਾਲਾ ਬੈਲਟ ਜ਼ਿਆਦਾ ਪ੍ਰਭਾਵਿਤ ਹੋਈ ਹੈ ਸੋ ਉਹਨਾਂ ਨੇ ਉਹਨਾਂ ਬੱਚਿਆਂ ਦੇ ਵਿੱਚ ਸਕੂਲ ਦੇ ਬੱਚਿਆਂ ਦੀ امداد ਕਰਨ ਦਾ ਫੈਸਲਾ ਕੀਤਾ ਔਰ ਸਾਡੇ ਕੋਲ ਡਿਮਾਂਡ ਲਈ ਪਏ ਅਸੀਂ ਕਿਹੜੀ ਚੀਜ਼ ਜਿਹੜੀ ਹੈ ਵਿਦਿਆਰਥੀਆਂ ਲਈ ਦੀਏ ਕਿਉਂਕਿ ਆਉਣ ਵਾਲਾ ਸਮਾਂ ਸਰਦੀ ਦਾ ਸਮਾਂ ਹੈ ਔਰ ਲੋਕੀ ਹੜ ਪ੍ਰਭਾਵਿਤ ਨੇ ਬੱਚੇ ਹਰ ਪ੍ਰਭਾਵਿਤ ਨੇ ਸੋ ਉਹਨਾਂ ਲਈ ਇਹ ਫੈਸਲਾ ਕੀਤਾ ਗਿਆ ਕਿ ਬੱਚਿਆਂ ਨੂੰ ਟਰੈਕਸੂਟ ਬਣਾ ਕੇ ਦਿੱਤੇ ਜਾਣ ਤਾਂਕਿ ਉਹਨਾਂ ਦਾ ਸਰਦੀ ਤੋਂ ਬਚਾਅ ਹੋ ਸਕੇ ਸੋ ਇਹਨਾਂ ਨੇ ਇਮੀਡੀਏਟਲੀ ਉਹ ਜਿਹੜੀ ਮੰਗ ਸੀ ਡਿਮਾਂਡ ਸੀ ਉਹਨੂੰ ਸਵੀਕਾਰ ਕੀਤਾ ਕਿਉਂਕਿ ਭਾਵੇਂ ਯੂਕੇ 'ਚ ਰਹਿੰਦੇ ਆ ਪਰ ਉਹਨਾਂ ਦਾ ਦਿਲ ਜਿਹੜਾ ਉਹ ਪੰਜਾਬ ਲਈ ਹੀ ਧੜਕਦਾ ਸੋ ਉਹਨਾਂ ਨੇ ਕਿਹਾ ਮੈਂ ਜ਼ਰੂਰ ਇਹ ਕਰਾਂਗਾ ਔਰ ਅੱਜ ਜੋ 300 ਦੇ ਕਰੀਬ ਜਿਹੜੇ ਟਰੈਕਸੂਟ ਲੈ ਕੇ ਬੱਚਿਆਂ ਲਈ ਆਏ ਨੇ ਔਰ ਚਾਰ ਸਕੂਲ ਲੱਗੇ ਆ ਜਿਨ੍ਹਾਂ ਵਿੱਚ ਅੱਜ ਅਸੀਂ ਉਹ ਡਿਸਟ੍ਰੀਬਿਊਟ ਕਰ ਰਹੇ ਹਾਂ ਤਾਂ ਕਿ ਬੱਚੇ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਠੰਡ ਤੋਂ ਪ੍ਰਭਾਵਨਾ ਪਵੇ ਠੰਡ ਤੋਂ ਬਚ ਸਕਣ ਔਰ ਆਪਣਾ ਜੀਵਨ ਜਿਹੜਾ ਪਹਿਲੇ ਵਕਨ ਸਮੂਥਲੀ ਚੱਲੇ ਸੋ ਮੈਂ ਇੱਥੇ ਆਨ ਤੇ ਉਹਨਾਂ ਦਾ ਇੱਕ ਤਾਂ ਚਲੋ ਜੀ ਆਇਆਂ ਕਰਦਾ ਕਿਉਂਕਿ ਉਹ ਆਪਣੀ ਧਰਤੀ ਤੇ ਆਏ ਐ ਔਰ ਉਹਨਾਂ ਦਾ ਥੈਂਕਸ ਵੀ ਕਰਦਾ ਕਿ ਉਹ ਬਾਹਰ ਬੈਠੇ ਵੀ ਇਹਦੇ ਬਾਰੇ ਸੋਚਦੇ ਰਹੇ ਵੀ ਆਪਣੇ ਪਿੱਛੇ ਸੋਚਦੇ ਰਹੇ ਆਪਣੇ ਸਮਝ ਲਓ ਦੇਸ਼ ਦੀ ਆਪਣੀ ਜਨਮ ਭੂਮੀ ਬਾਰੇ ਸੋਚਦੇ ਰਹੇ ਕਿ ਮੈਂ ਉੱਥੇ ਜਾਣਾ ਉੱਥੇ ਇਹ ਕਰਮ ਕਰਨਾ ਆਪਣੇ ਪੰਜਾਬੀ ਭਰਾ ਜਿਹੜੇ ਸਾਡੇ ਬੱਚੇ ਐ ਸਫਰਰ ਐ ਉਹਨਾਂ ਦੀ ਮੈਂ ਹੈਲਪ ਕਰਨੀ ਹੈ ਸੋ ਇਹਦੇ ਲਈ ਮੈਂ ਤਹੇ ਦਿਲੋਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਡਿਪਾਰਟਮੈਂਟ ਵੱਲੋਂ ਨਾ ਸ਼ੁਕਰਗੁਜ਼ਾਰ ਕਰਦਾ ਕਿ ਉਹਨਾਂ ਨੇ ਇਹ ਜੈਸਚਰ ਇੱਕ ਬੜਾ ਅੱਛਾ ਕੀਤਾ ਕਿ ਬੱਚੇ ਜਿਹੜੇ ਆ ਸਰਕਾਰੀ ਸਕੂਲ ਦੇ ਬੱਚੇ ਆ ਉਹਨਾਂ ਦੀ ਹੈਲਪ ਕੀਤੀ ਸੋ ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਕੇ ਗਏ ਆ ਗੁਲਸ਼ਨ ਜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦਾ ਕਹਿ ਰਹੇ ਆ ਵੀ ਸੈਕੰਡ ਫੇਜ਼ ਦੇ ਵਿੱਚ ਮੈਂ ਫੇਰ ਇੱਥੇ ਆ ਕੇ ਇਹਨਾਂ ਵਿਦਿਆਰਥੀਆਂ ਦੀ ਸਕੂਲ ਦੀ ਮਦਦ ਕਰਾਂਗਾ ਜੋ ਮੇਰੇ ਕੋ ਹੋ ਪਾਏਗਾ ਕਰਾਂਗਾ ਸੋ ਜਿੰਨੇ ਵੀ ਲੋਕ ਸਾਡੀ ਮਦਦ ਕਰ ਰਹੇ ਨੇ ਅਸੀਂ ਸਾਰਿਆਂ ਦਾ ਤਹੇ ਦਿਲ ਤੋਂ ਸ਼ੁਕਰਗੁਜ਼ਾਰ ਆ ਕਿ ਦੁੱਖ ਦੀ ਘੜੀ ਦੇ ਉੱਤੇ ਉਹਨਾਂ ਨੇ ਸਾਡੀ ਸਾਰਿਆਂ ਦੀ ਸਾਰਿਆਂ ਦਾ ਸਹਿਯੋਗ ਦਿੱਤਾ ਕਹਿੰਦੇ ਨੇ ਵੀ ਜੇ ਸੁੱਖ ਹੋਏ ਵੰਡਣ ਨਾਲ ਵੱਜ ਜਾਂਦਾ ਤੇ ਦੁੱਖ ਜਿਹੜਾ ਵੰਡਣ ਨਾਲ ਜੋ ਜਿਹੜਾ ਵੰਡਾਓ ਤੇ ਘਟ ਜਾਂਦਾ ਸੋ ਸਾਰੇ ਸਾਡੇ ਭਰਾਵਾਂ ਨੇ ਆ ਕੇ ਇਹ ਸਾਡੇ ਭਰਾ ਇਹ ਨੇ ਬਾਹਰੋਂ ਵਿਦੇਸ਼ਾਂ ਤੋਂ ਆ ਕੇ ਸਾਡਾ ਦੁੱਖ ਵੰਡਾਇਆ ਔਰ ਸਾਡੇ ਦੁੱਖ ਨੂੰ ਘਟਾਇਆ ਸੋ ਆਉਣ ਵਾਲਾ ਸਮਾਂ ਸਾਡੇ ਪੰਜਾਬ ਲਈ ਬਹੁਤ ਹੀ ਚੜ੍ਹਦੀ ਕਲਾ ਵਿੱਚ ਰਹੇਗਾ ਥੈਂਕ ਯੂ ਵੈਰੀ ਮਚ ਨੂੰ ਮੇਰਾ ਨਾਮ ਗੁਲਸ਼ਨ ਢਿੰਗਰਾ ਔਰ ਅਸੀਂ ਬੋਬਰ ਹੈਮਪਟਨ ਯੂਕੇ ਤੋਂ ਵੈਸਟਮਿਨਸਟਰ ਤੋਂ ਆਏ ਹਾਂ ਔਰ ਗੁਲਸ਼ਨ ਰੇਡੀਓ ਹੀ ਉੱਥੇ ਹੈ ਸੋ ਬਾਕੀ ਆਪ ਸਭ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵਜੜ ਹੜ੍ਹ ਆਏ ਸੀ ਕੋਈ ਜਿਹੜੀ ਤਕਰੀਬਨ ਤਕਰੀਬਨ ਜਿਹੜੀ ਸਰਕਾਰੀ ਆંકੜਿਆਂ ਦੇ ਮਤਾਬਕ 5 ਲੱਖ ਏਕੜ ਜ਼ਮੀਨ ਔਰ ਪੰਜ ਜ਼ਿਲ੍ਹੇ ਪ੍ਰਭਾਵਿਤ ਹੋਏ ਤੇ ਕਾਫੀ ਜਲੇ ਘਟ ਸੀ ਸੋ ਦੁਨੀਆ 'ਚ ਬੈਠੇ ਸਾਰੇ ਪੰਜਾਬੀਆਂ ਨੇ ਆਪਣੇ ਆਪਣੇ ਤੌਰ ਤੇ ਬਹੁਤ ਮਦਦ ਕੀਤੀ ਚਲੋ ਸਰਕਾਰੀ ਤੌਰ ਤੇ ਵੀ ਜਿੰਨੀ ਮਦਦ ਹੋਈ ਔਰ ਪੰਜਾਬੀ ਤੇ ਤੁਹਾਨੂੰ ਪਤਾ ਹੀ ਹੈ ਸਾਰੀ ਦੁਨੀਆ ਦੇ ਵਿੱਚ ਇੱਕ ਜੈਨਰਸ ਕਮਿਊਨਿਟੀ ਮੰਨੀ ਜਾਂਦੀ ਆ ਦੁਨੀਆ 'ਚ ਮਦਦ ਕਰ ਜਾਂਦੇ ਫਿਰ ਆਪਣੀ ਗੱਲ ਸੀ ਇਸੇ ਤਹਿਤ ਗੁਲਸਰ ਰੇਡੀਓ ਬੋਬਰਹੈਂਪਟਨ ਬਰਮਿੰਗਮ ਤੋਂ ਯੂਕੇ ਇੰਗਲੈਂਡ ਦੇ ਵਿੱਚ ਅਸੀਂ ਆਪਣੇ ਵੱਲੋਂ ਉਪਰਾਲਾ ਕੀਤਾ ਸੀ ਮੈਂ ਐਵੇਂ ਕਹਾ ਕੀ ਜਿਹੜਾ ਗੁਲਸ਼ਨ ਰੇਡੀਓ ਦਾ ਸਾਰਾ ਪਰਿਵਾਰ ਹੈ ਸੋ ਗੁਲਸ਼ਨ ਰੇਡੀਓ ਦਾ ਸਾਨੂੰ ਜਿੰਨੇ ਵੀ ਸੁਣਦੇ ਆ ਇਹ ਗੁਲਸ਼ਨ ਰੇਡੀਓ ਦੇ ਲਿਸਨਰਸ ਨੇ ਉਹਨਾਂ ਦੀ ਸਰੋਤਿਆਂ ਨੇ ਇਹ ਸਾਰਾ ਪੈਸਾ ਸੋ ਇਸੀ ਅਲੱਗ-ਲੱਗ ਫੇਸ ਦੇ ਵਿੱਚ ਅਸੀਂ ਕਾਫੀ ਰਿਸਰਚ ਕਰ ਤੋਂ ਬਾਅਦ ਦੇਖਿਆ ਕਿ ਛੋਟੇ ਬੱਚੇ ਜ਼ਿਆਦਾ ਜਿਹੜੇ متاثر ਪ੍ਰਭਾਵਤ ਆ ਅੱਗੇ ਸਰਦੀਆਂ ਦੀ ਆਮਦ ਆ ਕਿਵੇਂ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਆ ਉਹਨਾਂ ਦੀ ਏਮਦਾਦ ਕਰਨ ਵਾਸਤੇ ਵੀ ਅਸੀਂ ਸਕੂਲਾਂ ਦੀਆਂ ਵਰਦੀਆਂ ਪਹਿਲੇ ਫੇਸ ਵਿੱਚ ਮੇਰੇ ਵਾਈਫ ਕੇ ਇਟਰੀ ਆਈ ਸੀ ਉਹ ਦੇਖਿਆ ਸੀ ਔਰ ਇਹਦੇ ਵਿੱਚ ਮੇਰੇ ਨਾਲ ਜਿਹੜੇ ਸਾਡੀ ਟੀਮ ਦੇ ਇੱਥੇ ਲੋਕਲ ਰਵਿੰਦਰਪਾਲ ਗਰੋਵਰ ਜੀ ਆ ਕਮਲਜੀ ਢਿੱਲੋਂ ਹੁਣੀ ਆ ਆਜ਼ਾਦ ਬੁੰਡਾ ਕਰਦੇ ਡਾਕਟਰ 인ਦਰਪੀਤਾ ਮੀ ਹੁਣੀ ਆ ਇਹ ਸਾਰੇ ਬਹੁਤ ਮਦਦ ਕਰਦੇ ਜੈਨੂਨ ਜਗਤ ਤੇ ਅਸੀਂ ਚੜੇ ਪੈਸੇ ਆ ਅਸੀਂ ਇਦਾਂ ਰੱਖਿਆ ਕਿ ਅਲੱਗ-ਅਲੱਗ ਫੇਸ ਵਿੱਚ ਜਿੱਥੇ ਤੇ ਜ਼ਰੂਰਤਵੰਦ ਉੱਥੇ ਪੈਸੇ ਦਈਏ ਵਰਦੀਆਂ ਪੈਸੇ ਨਹੀਂ ਮਰਦੀਆਂ ਦੇ ਰੂਪ ਵਿੱਚ ਇੱਥੇ ਫੇ ਅਸੀਂ ਇਥੋਂ ਦੇ ਡਿਸਟ੍ਰਿਕਟ ਐਜੂਕੇਸ਼ਨ ਅਫੀਸ ਨਾਲ ਗੱਲ ਕੀਤੀ ਸੀ ਮੇਰੇ ਨਾਲ ਸਰ ਕਰਦੇ ਆ ਔਰ ਇਹਨਾਂ ਨੇ ਕਹਿ ਕੇ ਤੁਸੀਂ ਟਰੈਕਸੂਟ ਦੇ ਦੋ ਤੁਸੀਂ ਉਹ ਟਰੈਕਸੂਟ ਦਾ ਇੰਜ਼ਾਮ ਕੀਤਾ ਤੇ ਬਸ ਅਸੀਂ ਇਹ ਟਰੈਕਸੂਟਾਂ ਜਿਹਾ ਅਸੀਂ ਤੇ ਪਹੁੰਚੇ ਟੋਟਲ ਕਿੰਨੇ ਟਰੈਕਸੂਟਾਂ ਜੇ ਤੁਸੀਂ ਦੇ ਅੱਜ ਜਿਹੜਿਆ ਐ ਸਪੇਸ ਵਿੱਚ ਅਸੀਂ 300 ਟਰੈਕਸੂਟ ਦੇਨੇ ਆ ਕਿਹੜੇ ਜ਼ਿਲ੍ਹੇ ਚ ਦੇ ਦੇ ਇਹ ਅਮਰਸਰ ਜ਼ਿਲ੍ਹੇ ਚ ਆ ਇਹਨਾਂ ਨੇ ਆਪ ਰਿਸਰਚ ਕੀਤੀ ਤੇ ਜਿਹੜੇ ਹਾਰਪਰਵਾਪਤ ਸਕੂਲ ਸੀ ਉਹਨਾਂ ਦੇ ਹੈੱਡ ਸਹਿਬਾਂ ਨਾਲ ਜਾਏ ਹੋਏ ਸੋ ਅੱਜ ਇਹਨਾਂ ਦਾ ਧੰਨਵਾਦ ਆ ਉਹ ਚੇਚੇ ਤੌਰ ਤੇ ਸ਼ਨੀਵਾਰ ਵਾਲ ਦਿਨ ਇਹਨਾਂ ਨੇ ਇਹ ਸੋਹਣਾ ਇੰਤਜ਼ਾਮ ਕੀਤਾ ਸੋ ਇਹ ਈ ਸਾਡਾ ਵੀ ਇਹ ਜਿਹੜਾ ਸੰਗਤ ਦਾ ਜਾਂ ਰਿਸਰਚ ਦਾ ਪੈਸਾ ਬੋਵਰਹੈਂਪਟਨ ਤੋਂ ਬੋਵਰਹੈਂਪਟਨ ਮੈਂ ਤੁਹਾਨੂੰ ਦੱਸਿਆ ਕਿ ਕੋਸ਼ਿਸ਼ ਨੇ ਰੇਡੀਓ ਬੋਵਰਹੈਂਪਟਨ ਦਾ ਜਿੱਥੇ ਕੋਈ 52 ਤੋਂ 55 ਹਜ਼ਾਰ ਪੰਜਾਬੀ ਉਹ ਸ਼ਹਿਰ ਚ ਵੱਸਦੇ ਜਿੱਤੇ ਜਿਹੜਾ 120 ਸਾਲਾਂ ਦੇ ਇਤਿਹਾਸ ਇਹ ਪਹਿਲਾ ਜਿਹੜਾ ਏਸ਼ੀਅਨ ਰੇਡੀਓ ਆ ਆਉਣ ਵਾਲੇ ਸਮੇਂ ਤੇ ਹੋਰ ਵੀ ਸੇਵਾਵਾਂ ਦੁਬਾਈਆਂ ਅਸੀਂ ਆਪਣੇ ਵੱਲੋਂ ਦੇਖੋ ਕੋਸ਼ਿਸ਼ ਕਰਾਂਗੇ ਹਨਾ ਜੀ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਜਿਹੜੇ ਆਉਣ ਵਾਲੇ ਸਮੇਂ ਤੇ ਜਿੰਨਾ ਵੀ ਅਸੀਂ ਕਰ ਸਕੀਏ ਸੋਸੀ ਆਪਣੀ ਪਰਿਵਾਰ ਵੱਲੋਂ ਵੀ ਮੇਰਾ ਬੇਟਾ ਜਨਵੀ ਤੀਗਰਾ ਤੇ ਹਰਮੀ ਤੀਗਰਾ ਸੋ ਆਪਣੇ ਵੱਲੋਂ ਵੀ ਅਸੀਂ ਫੈਮਿਲੀ ਵੱਲੋਂ ਵੀ ਜਿੰਨਾ ਵੀ ਦਸਬੰਦ ਕੱਟ ਕੇ ਅਸੀਂ ਇਥੋਂ ਹੀ ਗਏ ਹਾਂ ਸੋ ਮੋਹ ਹੈ ਆਪਣੀ ਧਰਤੀ ਨਾਲ ਅੱਜ ਦਾ ਜਿਹੜੀ ਆ ਗੁਰੂ ਰਾਮਦਾਸ ਜੀ ਦੀ ਧਰਤੀ ਤੇ ਖੜੇ ਆ ਅੰਮ੍ਰਿਤਸਰ ਦੇ ਵਿੱਚ ਬਸ ਇੰਨਾ ਕੁ ਜ਼ਿਆਦਾ ਕਰਕੇ ਅਸੀਂ ਇੰਨਾ ਅਸੀਂ ਬੜੇ ਤੁਹਾਡਾ ਸਾਰਿਆਂ ਦਾ ਮੀਡੀਆ ਦਾ ਧੰਨਵਾਦ ਹੈ ਪਰ ਇੰਨਾ ਅਸੀਂ ਮੀਡੀਆ 'ਚ ਆਉਣਾ ਨਹੀਂ ਚਾਹੁੰਦੇਗਾ ਖੁਦ ਹੀ ਮੀਡੀਆ ਵੈਸੇ ਤਾਂ ਖੁਦ ਹੀ ਮੀਡੀਆ ਸਾਨੂੰ ਇਹ ਹੁੰਦਾ ਕੀ ਜਿਹੜੀ ਚੀਜ਼ ਸੰਗਤ ਦੀ ਆ ਉਹ ਸਹੀ ਜਗ੍ਹਾ ਤੇ ਚਲ ਜਾਣੇ ਇਸਤੇਮਾਲ ਹੋ ਜਾਏ ਬਸ ਇੰਨੀ ਕੀ ਸੋਚਾਂ ਉਹ ਕਹਿੰਦੇ ਹੁੰਦੇ ਵੀ ਜੇ ਕੋਈ ਚੀਜ਼ ਕਿਸੇ ਦਾ ਭਲਾ ਕਰਨਾ ਉਹ ਦੂਜੇ ਬੰਦੇ ਨੂੰ ਪਤਾ ਨਹੀਂ ਹੋਣਾ ਚਾਹੀਦਾ ਪਰ ਅੱਜ ਕੱਲ ਇਹ ਇੱਕ ਸੋਰਸ ਹੋ ਗਿਆ ਵੀ ਦੱਸਣਾ ਥੋੜਾ ਜ਼ਰੂਰੀ ਆ ਪਰ ਠੀਕ ਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨੇ ਕਹਿਣਾ ਚਾਹਾਂਗੇ ਮੈਂ ਮੇਨਾ ਜਿੰਨੀ ਮੇਰੀ ਟੀਮ ਹੈ ਜਿੰਨੇ ਵੀ ਲੋਕਲ ਸਾਡੇ ਅਫਸਰ ਸਹਿਬਾਨ ਖੜੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਸਾਨੂੰ ਆ ਕੇ ਬੜਾ ਸਤਿਕਾਰ ਇੱਜ਼ਤ ਦਿੱਤੀ ਇਤਰਾਫ ਬੇਤ ਸੰਯੋਗ ਕੀਤਾ ਬਹੁਤ ਬੜੀ ਧੰਨਵਾਦ ਠੀਕ ਹੈ ਥੈਂਕ ਯੂ